ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਦੋਸਤੋ, ਇੱਕ ਬੇਹੱਦ ਹੀ ਖਾਸ ਖਬਰ, ਜੇਕਰ ਤੁਸੀਂ ETT 5994 ਦੇ ਪੇਪਰ ਨੂੰ ਦਿੱਤਾ ਹੈ ਜਾਂ ਤੁਸੀਂ ਉਸ ਭਰਤੀ ਨਾਲ ਸੰਬੰਧਿਤ ਹੋ ਜਾਂ ਤੁਹਾਡਾ ਕੋਈ ਦੋਸਤ, ਰਿਸ਼ਤੇਦਾਰ, ਮਿੱਤਰ ਇਸ ਭਰਤੀ ਨਾਲ ਸੰਬੰਧਿਤ ਹੈ, ਸੋ 5994 ਭਰਤੀ ਦੇ ਸੰਬੰਧਿਤ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੇ ਵੱਲੋਂ ਇੱਕ ਬੜਾ ਇੰਪੋਰਟੈਂਟ ਨੋਟਿਸ ਜਿਹੜਾ ਹੈ ਉਹ ਪਾਇਆ ਗਿਆ ਹੈ। ਇਸ ਇੰਪੋਰਟੈਂਟ ਨੋਟਿਸ ਦੀ ਸਭ ਤੋਂ ਵੱਡੀ ਹੈਡਲਾਈਨ ਜਿਹੜੀ ਉਹ ਇਹ ਹੈ ਕਿ 66 ਪਲੱਸ 3, 69 ਜਿਹੜੇ ਬੱਚੇ ਨੇ, ਉਹਨਾਂ ਦੀ ਕੈਂਡੀਡੇਟਸ ਜਿਹੜੀ ਸ਼ਿਪ ਹੈ ਉਹ ਰੱਦ ਕਰ ਦਿੱਤੀ ਗਈ ਹੈ। ਇਹ ਬੱਚਿਆਂ ਦੀ ਜਿਹੜੀ ਇਹ ਪੇਪਰ 2 ਦੀ ਮੈਰਿਟ ਦੇ ਬੇਸ ਤੇ ਜਿਹੜਾ ਹੈ ਜੋਬ ਉਹ ਨਹੀਂ ਲੈ ਸਕਣਗੇ, ਕਿਉਂਕਿ ਇਹਨਾਂ ਦੇ ਕੁਝ ਡਾਕੂਮੈਂਟਸ ਜਿਹੜੇ ਸਹੀ ਨਹੀਂ ਨਿਕਲੇ ਜਾਂ ਇਹਨਾਂ ਦਾ ਅੰਗੂਠਾ ਜਿਹੜਾ ਹੈ ਉੱਥੇ ਫਿੰਗਰ ਜਿਹੜੇ ਸੀਗੇ, ਥੰਬ ਇਹਨਾਂ ਦਾ ਮਿਸਮੈਚ ਹੋ ਗਿਆ ਹੈ ਜਾਂ ਇਹ ਆਪਦਾ ਡਾਕੂਮੈਂਟ ਪ੍ਰੋਡਿਊਸ ਕਰਨ 'ਚ ਅਸਫਲ ਰਹੇ ਨੇ ਜਾਂ ਜਿਨ੍ਹਾਂ ਦੇ ਪੁਲਿਸ ਕੇਸ ਹੋ ਗਿਆ ਸੀਗਾ ਸਕਰੂਟਨੀ ਦੇ ਟਾਈਮ, ਉਹਨਾਂ ਦੀ ਲਿਸਟ ਜਿਹੜੀ ਹੈ ਬੋਰਡ ਵੱਲੋਂ ਜਾਰੀ ਕੀਤੀ ਗਈ ਹੈ। ਆਓ ਸਾਰਾ ਨੋਟਿਸ ਆਪਾਂ ਜਿਹੜਾ ਇੱਥੇ ਪੜ੍ਹਦੇ ਹਾਂ। ਜੇਕਰ ਇਸ ਨੋਟਿਸ ਦੀ PDF ਚਾਹੀਦੀ ਹੈ, ਤੁਸੀਂ ਵੈਬਸਾਈਟ ਦੇ ਉੱਪਰ ਜਾ ਕੇ ਇਸ PDF ਨੂੰ ਕੱਢ ਸਕਦੇ ਹੋ। ਜੇਕਰ ਉੱਥੋਂ ਨਹੀਂ ਨਿਕਲ ਪਾ ਰਹੀ ਤਾਂ telegram channel ਤੇ ਜਾ ਕੇ ਤੁਸੀਂ ਸਾਡੇ ਇਸ PDF ਨੂੰ ਜਿਹੜਾ ਹੈ ਉਹ ਦੇਖ ਸਕਦੇ ਹੋਵੋਗੇ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਸਾਰਾ ਨੋਟਿਸ ਜਿਹੜਾ ਪੜ੍ਹ ਕੇ ਸੁਣਾਉਣੇ ਆ। 9 ਜਨਵਰੀ 2024 ਦਾ ਜਿਹੜਾ ਆਰਡਰ ਹੈ, ਨੋਟਿਸ ਹੈ ਕਿ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਨੇ 5994 ਪੋਸਟਾਂ ਕੱਢੀਆਂ, ਜਿਹੜੀ 12/10/2022 ਨੂੰ, ਲਾਸਟ ਡੇਟ ਉਹਦੀ 10/11/22 ਸੀ। ਸਿਲੈਕਸ਼ਨ ਕ੍ਰਾਈਟੇਰੀਆ ਕੀ ਸੀ? ਸਟੇਟ ਲੈਵਲ ਰਿਟਨ ਐਗਜ਼ਾਮ ਹੋਣਾ ਸੀ 200 ਨੰਬਰ ਦਾ, ਇੱਕ ਪੰਜਾਬੀ ਲੈਂਗੁਏਜ ਟੈਸਟ 100 ਨੰਬਰ ਦਾ, ਜਿਹੜਾ GNDU Amritsar ਦੁਆਰਾ 5 ਮਾਰਚ 2023 ਨੂੰ ਲਿਆ ਗਿਆ। ਸਾਰੇ ਕੈਂਡੀਡੇਟਸ ਦੀ ਅਟੈਂਡੈਂਸ ਜਿਹੜੀ ਹੈ ਉਹ ਸਿਗਨੇਚਰ ਦੇ ਥਰੂ ਵੀ ਲਈ ਗਈ, ਬਾਇਓਮੈਟ੍ਰਿਕ ਦੇ ਨਾਲ ਵੀ ਲਈ ਗਈ ਔਰ ਇੱਕ ਮੈਰਿਟ ਕੈਂਡੀਡੇਟਸ ਜਿਹੜੀ ਲਿਸਟ ਹੈ ਉਹ ਡਿਪਾਰਟਮੈਂਟ ਵੱਲੋਂ ਅਪਲੋਡ ਕੀਤੀ ਗਈ। Thereafter, scrutiny of original documents of the candidates for various categories was conducted on 17/7 ਤੋਂ 4/8। 17 ਜੁਲਾਈ ਤੋਂ 4 ਅਗਸਤ ਤੱਕ ਸਕਰੂਟਨੀ ਪ੍ਰੋਸੈਸ ਹੋਇਆ। ਉਹਦੇ ਵਿੱਚ ਸਾਰਿਆਂ ਦੀ ਅਟੈਂਡੈਂਸ ਜਿਹੜੀ ਹੈ ਬਾਇਓਮੈਟ੍ਰਿਕ ਨਾਲ ਕੀਤੀ ਗਈ, ਉਹਨਾਂ ਦੇ ਸਿਗਨੇਚਰ, ਸਾਰਾ ਆਥੈਂਟੀਕੇਟ, ਸਾਰਾ ਪ੍ਰੋਸੈਸ ਕੀਤਾ ਗਿਆ। ਐਬਸੈਂਟ ਕੈਂਡੀਡੇਟਸ ਨੂੰ ਦੁਬਾਰਾ ਬੁਲਾਇਆ ਗਿਆ ਓਰੀਜਨਲ ਡਾਕੂਮੈਂਟਸ ਲੈ ਕੇ ਆਉਣ ਲਈ 10 ਅਗਸਤ ਨੂੰ। Due to some objections like mismatching of biometric, other reasons raised by the scrutiny committee, 82 candidates ਨੂੰ ਫਿਰ ਜਿਹੜਾ ਹੈ ਬਾਇਓਮੈਟ੍ਰਿਕ ਮਿਸਮੈਚ ਹੋਇਆ ਜਿਨ੍ਹਾਂ ਦਾ, ਜਾਂ ਕੋਈ ਡਾਕੂਮੈਂਟ ਪ੍ਰੋਡਿਊਸ ਕਰਨਾ ਰਹਿ ਗਿਆ ਜਾਂ ਕੋਈ ਹੋਰ ਕਾਰਨ ਤੋਂ, ਉਹਨਾਂ ਨੂੰ ਦੁਬਾਰਾ ਬੁਲਾਇਆ ਗਿਆ ਆਪਦੇ ਰੀਜ਼ਨ ਕਲੀਅਰ ਕਰਨ ਲਈ 4/10/2023 ਨੂੰ। ਉਹਦੇ ਵਿੱਚੋਂ 82 ਕੈਂਡੀਡੇਟਸ ਵਿੱਚੋਂ 9 ਕੈਂਡੀਡੇਟਸ ਫਿਰ ਐਬਸੈਂਟ ਰਹੇ, ਤਿੰਨ ਜਿਹੜੇ ਹੈ ਸਸਪੀਸ਼ੀਅਸ ਫਾਈਂਡ ਹੋਏ, ਉਹਨਾਂ ਤੇ ਪੁਲਿਸ ਅਥਾਰਟੀ ਵੱਲੋਂ ਕੋਈ ਨੈਸੈਸਰੀ ਐਕਸ਼ਨਸ ਲਏ ਗਏ। ਫਿਰ ਬਾਇਓਮੈਟ੍ਰਿਕਸ ਇੰਪ੍ਰੈਸ਼ਨ ਜਿਹੜਾ 13 candidates of remaining 70 candidates was found as being correct। 70 ਵਿੱਚੋਂ 13 ਦੇ ਕਰੈਕਟ ਪਾਏ ਗਏ, ਮੀਨਿੰਗ ਦੇਅਰਬਾਈ ਬਾਇਓਮੈਟ੍ਰਿਕ ਇੰਪ੍ਰੈਸ਼ਨ ਜਿਹੜਾ ਸੀ 57 ਕੈਂਡੀਡੇਟ ਐਸੇ ਸੀ ਜਿਨ੍ਹਾਂ ਦਾ ਮਿਸਮੈਚ ਰਿਹਾ ਜੋ ਉਹਨਾਂ ਦੇ ਐਗਜ਼ਾਮੀਨੇਸ਼ਨ ਵਿੱਚ ਸੀਗਾ। ਇਸ ਕਰਕੇ ਡਿਸਾਈਡ ਕੀਤਾ ਗਿਆ ਕਿ 9 ਐਬਸੈਂਟ ਕੈਂਡੀਡੇਟ ਤੇ 57 ਬਾਇਓਮੈਟ੍ਰਿਕ ਇੰਪ੍ਰੈਸ਼ਨ ਹੀ ਮਿਸਮੈਚ ਹੋਏ। ਔਰ meeting of committee of officer under the chairmanship of Secretary, Department of School Education, ਜਿਹੜੀ 15/11/23 ਨੂੰ ਇੱਕ ਮੀਟਿੰਗ ਹੋਈ ਤੇ ਉਸ ਕਮੇਟੀ ਨੇ ਇਹ ਡਿਸਾਈਡ ਕੀਤਾ ਕਿ ਬਾਇਓਮੈਟ੍ਰਿਕ ਮੈਚ ਹੋਣਾ ਸਭ ਤੋਂ ਵੱਡਾ ਜਿਹੜਾ ਇੰਪੋਰਟੈਂਟ ਆਸਪੈਕਟ ਸੀਗਾ ਇਸ ਭਰਤੀ ਦਾ ਔਰ ਉਸ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ, ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਸੋ ਇਹ ਜਿਹੜਾ ਮਿਸਮੈਚ ਦਾ ਇਸ਼ੂ ਸੀ, 57 ਕੈਂਡੀਡੇਟ ਤੇ 9 ਐਬਸੈਂਟ ਜਿਹੜੇ ਹੋਏ, ਸੋ ਇਹਦਾ ਕਨਕਲੂਜਨ ਇਹ ਕੱਢਿਆ ਗਿਆ ਕਿ of such candidates is not acceptable and liable to be rejected. ਇਹਨਾਂ ਨੂੰ ਰਿਜੈਕਟ ਕੀਤਾ ਜਾ ਰਿਹਾ। After due deliberations of the facts and circumstances of the present case, recommendations and approval of the committee under chairmanship of Secretary DSC, the claim of the total 57 ਤੇ 9 66 ਕੈਂਡੀਡੇਟ ਹੋ ਗਏ। ਇਹਨਾਂ ਦੀ ਬਾਇਓਮੈਟ੍ਰਿਕ ਇੰਪ੍ਰੈਸ਼ਨ 57 ਤੇ 9 ਐਬਸੈਂਟ ਜਿਹੜੇ ਸੀਗੇ, ਇਹ ਰਿਜੈਕਟ ਕੀਤੇ ਜਾ ਰਹੇ ਆ। ਸੋ ਇਹੀ ਆਰਡਰ ਹੈ ਐਜੂਕੇਸ਼ਨ ਰਿਕਰੂਟਮੈਂਟ ਡਾਇਰੈਕਟੋਰੇਟ ਦਾ। ਸੋ ਇਹ ਜਿਹੜਾ ਹੈ ਇਹਨਾਂ ਨੂੰ ਭੇਜਿਆ ਜਾ ਰਿਹਾ ਔਰ ਉਹਨਾਂ ਦੀ ਲਿਸਟ ਵੀ ਜਿਹੜੀ ਹੈ ਨਾਲ ਆਈ ਹੈ, ਤੁਸੀਂ ਦੇਖ ਸਕਦੇ ਹੋ। ਜੇਕਰ ਹੁਣ ਇਹਨਾਂ ਦੀ ਜਿਹੜੀ ਹੈ ਕਲੇਮ ਜਿਹੜਾ ਹੈ ਭਰਤੀ ਦੇ ਉੱਪਰ, ਉਹ ਰੱਦ ਕੀਤਾ ਜਾ ਰਿਹਾ। ਸੋ ਤੁਸੀਂ ਇਹ ਦੇਖੋ ਕਿ ਅਗਰ ਇਸ ਦੇ ਵਿੱਚ ਅਸੀਂ ਇੱਕ ਉੱਕਾ ਪੁੱਕਾ ਹਿਸਾਬ ਲਗਾ ਕੇ ਚੱਲੀਏ, ਲਾਈਕ ਅਸੀਂ BC general ਦੀ ਅਗਰ ਅਸੀਂ ਦੇਖੀਏ, 122 ਤੋਂ ਬਾਅਦ ਸਕਰੂਟਨੀ ਨਹੀਂ ਹੋਈ, ਤਾਂ 122 ਤੱਕ ਵੀ 36 ਬੱਚੇ ਨੇ, ਯਾਨੀ ਕਿ ਜਨਰਲ ਓਪਨ ਦੀ ਜਿਹੜੀ ਹੈ ਉਹਦੇ ਵਿੱਚੋਂ 36 ਬੱਚੇ ਬਾਹਰ ਹੋ ਗਏ ਨੇ। ਅਗਰ ਤੁਸੀਂ BC ਦੀ ਹੋ ਤਾਂ 116 ਤੱਕ ਸਕਰੂਟਨੀ ਹੋਈ ਤਾਂ ਤਕਰੀਬਨ 50 ਬੱਚੇ ਜਿਹੜੇ ਉਹ ਤੁਸੀਂ ਦੇਖੋਗੇ ਤੁਹਾਡੇ ਤੋਂ ਉੱਪਰ ਜਿਹੜੇ ਉਹ ਬਾਹਰ ਹੋ ਚੁੱਕੇ ਨੇ। ਇਸ ਤਰੀਕੇ ਨਾਲ ਕਾਫੀ ਬੱਚੇ ਨੇ। ਇਹ ਤੁਸੀਂ ਦੇਖੋਗੇ, ਇਹਦੇ ਵਿੱਚ ਕੋਈ ਸੀਰੀਅਲ ਵਾਈਜ਼ ਨੰਬਰ ਨਹੀਂ ਹੈਗੇ, ਕਿਉਂਕਿ ਇਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਨੰਬਰ ਨੇ। ਪੇਪਰ 2 ਦੇ ਵਿੱਚੋਂ 162 ਨੰਬਰ ਵੀ ਨੇ ਜਿਨ੍ਹਾਂ ਦੇ, ਬੜੇ ਬੱਚੇ ਜਿਹੜੇ ਉਹ ਇਹਦੇ ਵਿੱਚੋਂ ਬਾਹਰ ਕੀਤੇ ਗਏ ਨੇ। ਤਿੰਨ ਕੇਸ ਪੁਲਿਸ ਕੇਸ ਹੋਏ ਸੀ ਜਿਨ੍ਹਾਂ ਤੇ, ਉਹਨਾਂ ਦੀ ਲਿਸਟ ਜਿਹੜੀ ਹੈ ਬੋਰਡ ਨੇ ਵੈਬਸਾਈਟ ਦੇ ਉੱਪਰ ਜਿਹੜਾ ਇਸ ਨੋਟਿਸ ਨੂੰ ਪਾ ਦਿੱਤਾ ਹੈ। ਸੋ ਇਹਨਾਂ ਦਾ ਇਸ ਭਰਤੀ ਦੇ ਉੱਪਰੋਂ ਜਿਹੜਾ ਕਲੇਮ ਹੈ ਉਹ ਰੱਦ ਕੀਤਾ ਜਾਂਦਾ ਹੈ, ਉਹ ਕਲੇਮ ਜਿਹੜਾ ਨਹੀਂ ਕਰ ਸਕਦੇ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਸਹੀ ਲੱਗੀ ਹੋਵੇਗੀ। ਨੋਟਿਸ ਤੁਹਾਡੇ ਸਾਹਮਣੇ ਅਸੀਂ ਪੜ੍ਹਿਆ ਹੈ, ਜੋ ਕੁਝ ਨੋਟਿਸ ਦੇ ਵਿੱਚ ਲਿਖਿਆ ਐਜ਼ it is ਤੁਹਾਨੂੰ ਪੜ੍ਹ ਕੇ ਉਹ ਪੰਜਾਬੀ ਦੇ ਵਿੱਚ ਦੱਸਿਆ ਹੈ। ਕੋਈ ਵੀ ਜਾਣਕਾਰੀ ਇਦਾਂ ਦੀ ਤੁਹਾਨੂੰ ਚਾਹੀਦੀ ਹੋਵੇ, ਤੁਸੀਂ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਧੰਨਵਾਦ, thank you very much.